ਬਿਲਕੁਲ ਨਹੀਂ ਬਣਨਾ ਭਾਜੀ।
ਕੱਲ੍ਹ ਤੁਸੀਂ ਆਏ, ਕੱਲ੍ਹ ਕੋਈ ਬੋਲੇ?
ਸਾਹਮਣੇ ਪਾਣੀ ਚਾਹੀਦਾ।
ਸਰ ਜੀ, ਮੇਰੀ ਗੱਲ ਸੁਣੋ। ਮੇਰੀ ਤਾਂ ਗੱਲ ਸੁਣੋ।
ਸਾਰੇ ਬੰਦੇ ਕਿਸ਼ਤੀਆਂ ਲਾ ਕੇ ਕੱਢ ਕੇ ਆਏ ਆ।
ਕੱਲ੍ਹ ਆਏ, ਕੱਲ੍ਹ ਬੋਲੇ?
ਤੁਹਾਡਾ ਕੋਈ ਰੋਕਾ ਨਹੀਂ।
ਕੱਲ੍ਹ ਬੜੇ
ਸਾਰੇ ਉੱਥੇ ਜਿਹੜੇ ਵੀ ਆ, ਇਹ ਜਿਹੜੀ ਸਟੇਜ ਹੈ ਨਾ, ਇੱਥੇ ਪਾਰਟੀ ਬਾਜੀ ਵਾਲਾ ਕੰਮ
ਕਿਉਂ ਪਾਰਟੀ?
ਕੱਲ੍ਹ ਕੋਈ ਬੋਲੇ ਥੋੜ੍ਹੀ ਸਰ।
ਉਹਨਾਂ ਨੇ ਕਿਹਾ ਕਿ ਸਾਡੇ ਬਾਣੇ ਬਾਰੇ ਮਾੜਾ ਬੋਲਿਆ ਵਾ। ਉਹ ਵਰਡਿੰਗ ਕਿਉਂ ਬੋਲੀ? ਉਹ ਨਹੀਂ ਭਾਈ।
ਨਹੀਂ, ਨਹੀਂ, ਕੋਈ ਗੱਲ ਹੀ ਨਹੀਂ ਕਹੀ।
ਕਿਉਂ ਨਹੀਂ ਕਹੀ ਭਾਜੀ?
ਉਹਨਾਂ ਨੇ ਇੱਥੇ ਲੈ ਕੇ ਆਓ ਸਾਡੇ ਸਾਹਮਣੇ।
ਮੇਰੀ ਗੱਲ ਸੁਣੋ।
ਉਹਨਾਂ ਨੇ ਇੱਥੇ ਲੈ ਕੇ ਆਓ ਸਾਹਮਣੇ ਵੀ ਉਹਨਾਂ ਨੇ ਇਹ ਗੱਲ ਕਹੀ।
ਦੇਖੋ ਜੀ, ਅਸੀਂ ਸਾਹਮਣੇ ਲਿਆਉਣਾ, ਜੇ ਮਾਫੀ ਮੰਗਣਗੇ ਤਾਂ ਅਸੀਂ ਜਾਵਾਂਗੇ, ਨਹੀਂ ਤਾਂ ਅਸੀਂ ਕੱਲ੍ਹ ਨੂੰ ਧਰਨਾ ਲਾਵਾਂਗੇ ਬਸ।
ਗੱਲ ਕਰਨ ਆਏ ਸੀ।
ਜੇ ਉਹਨਾਂ ਨੇ ਕਹੀ ਆ ਤਾਂ ਮਾਫੀ ਮੰਗ ਲੈਣ।
ਇੱਧਰ ਵੀ ਯਕੀਨ ਆ ਮੇਰੇ ਭੈਣ ਜੀ, ਇੱਧਰ ਵੀ ਯਕੀਨ ਆ ਮੇਰੇ ਹੀ ਆ, ਸਾਰੇ ਆਪਣੇ ਹੀ ਆ।
ਅਸੀਂ ਝੂਠ ਨਹੀਂ ਬੋਲਦੇ, ਅਸੀਂ ਝੂਠ ਨਹੀਂ ਜੇ ਉਹ ਇਹ ਗੱਲ ਨਾ ਕਹਿੰਦੇ, ਸਾਨੂੰ ਕੋਈ ਰੋਸਾ ਨਹੀਂ।
ਅਸੀਂ ਵੀ ਨਹੀਂ ਬੋਲਦੇ ਝੂਠ।
ਉਹਨਾਂ ਨੇ ਦੇਖੋ, ਅਸੀਂ ਬਾਣੇ ਪਾ ਕੇ ਸਾਨੂੰ ਸਤਿ ਸ੍ਰੀ ਅਕਾਲ ਬੁਲਾਈ, ਅਸੀਂ ਉਹਨਾਂ ਨੂੰ ਬੁਲਾਈ, ਪੁੱਛ ਲਓ। ਉਸ ਤੋਂ ਬਾਅਦ ਅਸੀਂ ਮੁੜ ਗਏ।
ਕੱਲ੍ਹ ਤੁਹਾਡੇ ਸਾਹਮਣੇ ਆਏ, ਕੱਲ੍ਹ ਕੋਈ ਬੋਲੇ ਨਹੀਂ, ਕੱਲ੍ਹ ਬੜੇ ਵਧੀਆ ਗਏ।
ਮਿੰਟ ਬਾਅਦ ਲਾਈਵ ਹੋ ਜਾਂਦਾ।
ਕੱਲ੍ਹ ਉੱਥੇ ਸੀਗੇ ਅਸੀਂ, ਕੱਲ੍ਹ ਕੁਝ ਵੀ ਨਹੀਂ ਬੋਲੇ।
ਕਿਉਂ ਕਹੀ ਇਹ ਗੱਲ?
ਸੁਣੋ ਮੇਰੀ ਗੱਲ, ਅੱਗੇ ਵੀ ਇਹ ਲਾਈਵ ਹੁੰਦੇ ਹੀ ਆ।
ਉਹੀ ਕਹਿੰਦੇ ਵੀ ਇਹ ਗੱਲ ਕਿਉਂ ਕਹੀ
ਮੇਰੇ ਨਾਲ 20 ਵਾਰੀ ਹੁੰਦੀ ਆ ਇਹਨਾਂ ਦੀ।
ਹਾਂਜੀ।
ਹੈਂ? ਕੋਈ ਇਦਾਂ ਦਾ ਇਸ਼ੂ ਨਾ ਬਣਾਓ ਜਿਹਦੇ ਨਾਲ ਲਾਅ ਐਂਡ
ਸਰ, ਸਾਡਾ ਕੋਈ ਉਹ ਪਤਾ ਹੀ ਕਹਿੰਦੇ ਮੈਂ ਦੇਖਦੀ, ਅਸੀਂ ਦੇਖੋ, ਅਸੀਂ ਰਾਹ ਨਹੀਂ ਰੋਕਿਆ ਉਹਨਾਂ ਦਾ। ਸਾਡਾ ਕੋਈ ਗਲਤ ਨਹੀਂ ਹੈ ਵੀ ਅਸੀਂ ਉਹਨਾਂ ਨੂੰ ਜਾਣ ਨਹੀਂ ਦੇਣਾ। ਅਸੀਂ ਰੋਸ ਪ੍ਰਗਟ ਕਰ ਰਹੇ ਹਾਂ, ਅਸੀਂ ਇਹ ਨਹੀਂ ਵੀ ਉਹਨਾਂ ਨੂੰ ਰੋਕਿਆ ਆ। ਸਾਡਾ ਕੋਈ ਮਤਲਬ ਨਹੀਂ ਰੋਕਣ ਦਾ ਭਾਜੀ।
ਦੇਖੋ ਮੇਰੀ ਸੁਖਬੀਰ ਜੀ ਗੱਲ ਸੁਣੋ, ਸਾਰੇ ਪਿੰਡ ਵਾਲੇ ਸਾਰਿਆਂ ਨੂੰ ਮੈਂ ਮਿਲਦਾ, ਸਾਰਿਆਂ ਦੇ ਨਾਲ ਮੈਂ ਤੁਰਦਾ ਵਾਂ। ਇੱਕ ਪਤਾ ਨਹੀਂ ਕਿਉਂ ਇਸ਼ੂ ਜਿਹਾ ਬਣਾ ਕੇ ਬਹਿ ਗਏ ਸਾਰੇ।
ਇਸ਼ੂ ਸਰ, ਮੈਂ ਤਾਂ ਧਾਰਾਂ ਚੋਣ ਡਿਆ ਜੀ, ਮੈਂ
ਉਹ ਕਹਿੰਦੇ ਸਾਡੇ ਗਲ ਪੈ ਗਏ ਆ, ਹੱਥ ਮਾਰਿਆ ਗੱਡੀਆਂ ਤੇ।
ਗੱਡੀਆਂ ਤੇ ਸਰ ਰੋਸ ਪ੍ਰਗਟ ਕਰ ਸਕਦੇ ਕਿ ਨਹੀਂ? ਗੱਲ ਇਹਦਾ ਜੋ ਮਰਜ਼ੀ ਬਣਾ ਲਓ ਸਰ। ਸਰ, ਦੇਖੋ, ਸਾਡੇ ਬਾਣੇ ਤੇ ਗੱਲ ਆਈ ਭਾਜੀ।
ਦੇਖੋ, ਸੁਲਝੀ ਗੱਲ ਨਹੀਂ ਆ।
ਹਾਂਜੀ ਭਾਜੀ, ਉਹ ਸਾਨੂੰ ਕਿੱਦਾਂ ਕਹਿਣ ਦੇ, ਉਹ ਉਹਨਾਂ ਦੀ ਸੁਲਝੀ ਹੋਵੇ, ਇੱਕ ਹਲਕਾ ਇੰਚਾਰਜ, ਅਸੀਂ ਤਾਂ ਅਨਪੜ੍ਹ ਲੋਕ ਆ ਭਾਜੀ, ਪਰ ਉਹਦਾ ਹਲਕਾ ਇੰਚਾਰਜ ਆ।
ਨਿੱਕੀ ਗੱਲਾਂ ਇਸ਼ੂ ਬਣਾ ਕੇ ਬਹਿ ਜਾਈਏ।
ਭਾਈ ਦੇਖੋ, ਅਸੀਂ ਸੋਚੋ, ਪਰ ਅਸੀਂ ਪਤਾ ਨਹੀਂ, ਉਹਨਾਂ ਨੇ ਕਿਹਾ ਵੀ ਅਸੀਂ ਪਿੰਡ ਖੜੇ ਆ, ਹੁਣ ਸਾਨੂੰ ਅਸੀਂ ਕੋਈ ਲੜਨ ਵਾਲੇ ਆ?
ਸਾਰੇ ਨੂੰ ਆਪਣੇ
ਤੁਸੀਂ ਵੜਨ ਨਹੀਂ ਦਿੱਤੇ, ਹੁਣ ਖੜੇ ਹੋ, ਰੋਕ ਲਓ।
ਸਾਡੇ ਹੱਥ ਕੀ ਆ ਭਾਜੀ? ਅਸੀਂ ਤਾਂ ਝੰਡਾ ਚੱਕ ਕੇ ਲੜਾਈ ਲੜ ਸਕਦੇ ਭਾਜੀ।
ਸੁਖਬੀਰ ਭਾਜੀ, ਮੇਰੀ ਗੱਲ ਸੁਣੋ।
ਹਾਂਜੀ।
ਅੱਗੇ ਵੀ ਝੰਡਾ ਚੁੱਕਦੇ ਹੀ।
ਬਸ ਤੇ ਦੇਖੋ, ਲੈਂਡ ਪੂਲਿੰਗ ਦਾ ਹੋਇਆ, ਕੋਈ ਤੁਹਾਨੂੰ ਕੋਈ ਹੋਈ ਤਕਲੀਫ ਭਾਜੀ? ਅਸੀਂ ਲੜਾਈ ਲੜੀ, ਅਸੀਂ ਕਿਸੇ ਨੂੰ ਤੰਗ ਕੀਤਾ ਭਾਜੀ?
ਸਾਰੇ ਪਿੰਡ ਹੀ ਆ, ਬਾਹਰ ਆ ਮੀਂਹ 'ਚ ਖੜਾ ਸਾਰੇ। ਸਾਰੇ ਤਕਲੀਫ ਜੀ ਆ ਹੁਣ।
ਅਸੀਂ ਨਹੀਂ ਤਕਲੀਫ, ਅਸੀਂ ਇਹਨਾਂ ਦੇ ਨਾਲ ਆ, ਅਸੀਂ ਨਾਲ, ਅਸੀਂ
ਤਕਲੀਫ ਅਸੀਂ ਤਾਂ ਪਹਿਲਾਂ ਤਕਲੀਫ ਹੋਣਾ।
ਅਸੀਂ ਨਹੀਂ ਤਕਲੀਫ, ਅਸੀਂ ਨਾਲ ਆ ਸਾਡੇ।
ਸ਼ਾਂਤ ਰਹੀਏ ਤਾਂ ਆਪਣੇ ਘਰ ਬੈਠੀਏ ਆਪਣੇ।
ਬੋਲਦੇ ਸਾਰੇ ਹੀ ਬੋਲਦੇ ਆ।
ਤੁਸੀਂ ਸਾਨੂੰ ਤਾਂ ਕਹਿੰਦੇ, ਉਹਨਾਂ ਨੂੰ ਵੀ।
ਭਾਈ ਦੇਖੋ, ਉਹਨਾਂ ਨੂੰ ਲੈ ਜਾਓ।
ਉਹਨਾਂ ਨੇ ਕਿਹਾ ਕਿ ਤੁਸੀਂ ਚੱਲ ਜਾਓ, ਉਹਨਾਂ ਨੇ ਕਿਹਾ ਚੱਲ ਜਾਓ।
ਇਹਨਾਂ ਨੂੰ ਪਤਾ ਮੇਰਾ।
ਸਾਹਮਣੇ ਆ ਕੇ ਗੱਲ ਕਰ।